ਪਿਛਲੇ ਦਿਨੀ ਗਾਇਕ ਰਾਜਵੀਰ ਜਵੰਦਾ ਦਾ ਦੇਹਾਂਤ ਹੋਇਆ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੋਣੀ ਹੈ। ਤਾਂ ਇਸ ਮੌਕੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜੋ ਸਮਾਗਮ ਹੋਏਗਾ, ਤਾਂ ਇਹ ਪੰਡਾਲ ਜਿਹੜਾ ਇੱਕ ਤਿਆਰ ਕੀਤਾ ਗਿਆ। ਇਸ ਮੌਕੇ ਤਮਾਮ ਉਹਨਾਂ ਦੇ ਜੋ ਦੋਸਤ ਨੇ, ਜੋ ਉਹਨਾਂ ਦੇ ਪਿੰਡ ਦੇ ਨੌਜਵਾਨ ਨੇ, ਉਹ ਇਸ ਮੌਕੇ ਇੱਥੇ ਜੋ ਪ੍ਰਬੰਧ ਨੇ ਉਹ ਮੁਕੰਮਲ ਕਰ ਰਹੇ ਨੇ। ਤਾਂ ਗਾਇਕ ਕੁਲਵਿੰਦਰ ਬਿੱਲਾ ਵੀ ਇਸ ਮੌਕੇ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਵੀ ਪ੍ਰਬੰਧ ਆ ਜਿਹੜੇ ਉਹ ਮੁਕੰਮਲ ਕਰਵਾਏ ਜਾ ਰਹੇ ਆ। ਦੱਸ ਦਈਏ ਕਿ ਅੱਜ ਅੰਤਿਮ ਅਰਦਾਸ ਹੋਣੀ ਹੈ, ਤਾਂ ਸਮਾਗਮ ਹੈ ਜਿਹੜਾ ਉਹ ਜੱਦੀ ਪਿੰਡ ਦੇ ਵਿੱਚ ਹੋਏਗਾ। ਤਾਂ ਇਸ ਮੌਕੇ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਜਿੱਥੇ ਤਮਾਮ ਉਹਨਾਂ ਦੇ ਜੋ ਸਾਥੀ ਕਲਾਕਾਰ ਜਿੱਥੇ ਇੱਥੇ ਪਹੁੰਚ ਰਹੇ ਆ, ਉੱਥੇ ਦੱਸਦੇ ਕਿ ਉਹਨਾਂ ਦੇ ਪਿੰਡ ਦੇ ਜੋ ਨੌਜਵਾਨ ਨੇ ਉਹ ਵੀ ਖੁਦ ਇੱਥੇ ਪ੍ਰਬੰਧ ਨੇ ਜਿਹੜੇ ਉਹ ਮੁਕੰਮਲ ਕਰ ਰਹੇ ਆ। ਬਹੁਤ ਸਾਰੇ ਨੌਜਵਾਨ ਨੇ ਪਿੱਛੇ ਜੋ ਪੰਡਾਲ ਦੇ ਵਿੱਚ ਝਾੜੂ ਲਗਾਉਣ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਵਾਸੀ ਨੇ ਜਿਹੜੇ ਤਮਾਮ ਜੋ ਰਾਜਵੀਰ ਜਵੰਦਾ ਦੇ, ਉਹ ਇਸ ਮੌਕੇ ਇੱਥੇ ਖੁਦ ਹੀ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰਦੇ ਹੋਏ ਨਜ਼ਰ ਆ ਰਹੇ ਆ।